ਮਾਰਿਆ। ਰਾਜੂ ਨਾਗਪਾਲ ਦੀ ਸ਼ਹਿ ਸੀ ਤੇ ਲਾਲੀ ਨੇ ਫਾਇਰ ਮਾਰਿਆ ਮੇਰੇ।
ਕਿੱਥੇ ਤੁਸੀਂ ਸਹੀ ਹੈ?
ਗੱਲ ਸਰ ਕੁਛ ਨਹੀਂ, ਸਾਡੀ ਕਾਰ ਸੌਦਾ ਹੋਈ ਨਹੀਂ ਸੀ। ਜਿਹੜੇ ਗਾਹਕ ਆ ਉਹ ਨਾ ਮਾੜਾ ਗੱਲ ਕਰਨ ਗਏ ਉਧਰੋਂ ਹੀ, ਠੀਕ ਆ। ਉਹਨਾਂ ਦਾ ਨਾਲ ਇੱਕ ਬੰਦਾ ਖੜਾ ਸਾਡੇ ਕੋਲੇ, ਉਹਨੂੰ ਮੈਂ ਕਿਹਾ ਵੀਰੇ ਆਵਾਜ਼ ਮਾਰਾ, ਸੌਦਾ ਆਪਣਾ ਹੋ ਗਿਆ। ਉਹ ਕਹਿੰਦਾ ਤੂੰ ਆਵਾਜ਼ ਮਾਰ ਲੈ, ਮੈਂ ਆਵਾਜ਼ ਮਾਰੀ ਆ। ਇੰਨੀ ਗੱਲ 'ਚ ਬਾਈ ਨੂੰ ਲਾਂਭਾ ਦੇਣ ਆ ਗਏ, ਇੱਕ ਇਹ ਤੇ ਇੱਕ ਪਰਲਾ ਕਾਰ ਦੇ ਇੱਕ ਬੰਦਾ ਹੋਰ ਨਾਲੇ ਕੋਈ ਰਾਜੂ ਨਾਗਪਾਲ ਜੀ, ਠੀਕ ਹੈ ਜੀ। ਉਹਨੇ ਰਾਜ- ਰਾਜੂ ਨਾਗਪਾਲ ਨੂੰ ਫੋਨ ਕੀਤਾ, ਰਾਜੂ ਨਾਗਪਾਲ ਬਾਹਰ ਆਇਆ। ਉਹਨੇ ਬਾਈ ਨੂੰ ਆਣ ਕੇ ਕਹਿੰਦਾ ਵੀ ਤੁਹਾਡੇ ਮੁੰਡੇ ਨੇ ਆਵਾਜ਼ ਮਾਰੀ। ਬਾਈ ਕਹਿੰਦਾ ਸਾਡਾ ਸੌਦਾ ਹੋ ਜਾਂਦਾ ਸੀ, ਗੱਲ ਕੁਛ ਵੀ ਨਹੀਂ ਕਹਿੰਦਾ। ਇੰਨੀ ਜੋ ਦੋਵੇਂ ਜਣੇ ਆਏ ਉੱਥੇ, ਮੈਂ ਬਾਈ ਕਹਿੰਦਾ ਉਰੇ ਆ, ਮੈਂ ਖੜ ਗਿਆ, ਕੋਲੇ ਖੜਾ ਸੀ, ਸਿੱਧਾ ਫਾਇਰ ਮਾਰਿਆ। ਰਾਜੂ ਨਾਗਪਾਲ ਦੀ ਸ਼ਹਿ ਸੀ ਤੇ ਲਾਲੀ ਨੇ ਫਾਇਰ ਮਾਰਿਆ ਮੇਰੇ।
ਕਿੱਥੇ ਤੁਸੀਂ ਸਹੀ ਹੈ ਇਸ ਟਾਈਮ?
ਕੋਈ ਗੱਲ ਨਹੀਂ, ਨਾਲੇ ਬਰਾਦਰੀ ਬਾਰੇ ਬੋਲਦਾ ਮੇਰੇ ਜੀ। ਸਾਨੂੰ ਕਹਿੰਦੇ ਚੂੜੇ ਤੁਸੀਂ ਕੰਮ ਕਰਦੇ ਇੱਥੇ। ਜੇ ਨਾ ਮੁਲਾਜ਼ਮ ਲੈ ਗਿਆ ਲਾਡੀ, ਉਹ ਤਾਂ ਵੈਸੇ ਲੈ ਗਿਆ ਮੇਰੇ ਸਾਨੂੰ ਪਤਾ ਨਹੀਂ ਸਾਨੂੰ ਬੱਚਾ ਹੀ
ਨਹੀਂ, ਨਾਲ ਮੁਲਾਜ਼ਮ ਹੀ ਲੈ ਗਿਆ ਉਹਨੂੰ ਨਾਲ।
ਉਸ ਨਹੀਂ ਹੱਤੀ ਆ ਕੇ ਲੈ ਗਿਆ ਵੀ ਵੀ ਗੁੱਸੇ ਕੇ ਨੁਕਸਾਨ ਹੋਵੇ ਉਸ ਤੋਂ ਬਾਅਦ ਜਾ ਕਿਸੇ ਦਾ।
ਕੰਪਨੀ।
ਠੀਕ ਜਿਹੜੀ ਗੱਲ ਹੈ ਜੀ। ਕੋਈ ਗੱਲ
ਹਾਂਜੀ, ਆਹ ਆਪਣਾ ਬੱਚਾ ਜੀ, ਇਹਨਾਂ ਨੇ ਸਾਰੇ ਘਰ ਤੋਂ ਹੋਈ ਮੈਂ। ਹਾਂ, ਇਹਨੇ ਸਾਰੇ ਮੁੰਡੇ ਦੇ ਫਾਇਰ ਮਾਰੇ ਆ, ਮੁੰਡਾ ਬਚਾਅ ਹੋ ਗਿਆ ਸਰ ਮੁੰਡੇ ਦਾ।
ਸਾਰੇ ਗੋਲੀ ਚਲਾਈ ਮੇਰੀ ਸਿੱਧੀ, ਬਸ ਮੇਰਾ ਬਚਾਅ ਹੋ ਗਿਆ, ਮੈਂ ਪਾਸੇ ਹੋ ਗਿਆ ਜੀ। ਆਹ ਸਾਰਾ ਕਾਰ ਵਿਹਾਰ ਨੂੰ ਪੁੱਛ ਲਓ ਜੀ, ਸ਼ਰੇਆਮ ਗੋਲੀ ਚਲਾਈ।
ਗੱਲ ਗੱਲ ਕੀ
ਗੱਲ ਸਰ ਕੁਛ ਨਹੀਂ, ਮੇਰੀ ਕਾਰ ਸੌਦਾ ਹੋਈ ਜਾਂਦਾ ਸੀ। ਤਿੰਨ ਜਣੇ ਗਾਹਕ ਆਏ, ਦੋ ਗਾਹਕ ਗਾਂਹ ਪਰੇ ਰਾਇ ਕਰਨ ਲੱਗ ਪਏ, ਵੈਸੇ ਹੀ ਰਾਇ ਕਰਦੇ ਆਪਣੀ। ਇੱਕ ਬੰਦਾ ਸਾਡੇ ਕੋਲ ਖੜਾ ਸੀ, ਮੈਂ ਉਹਨੂੰ ਕਿਹਾ ਵੀ ਸੌਦਾ ਹੋ ਗਿਆ ਬਾਈ ਤੁਹਾਡਾ, ਆਵਾਜ਼ ਮਾਰੀ ਅਸੀਂ ਉਹਨਾਂ ਨੂੰ। ਉਹ ਬੰਦਾ ਕਹਿੰਦਾ ਉਹਦੇ ਨਾਲ ਦਾ ਕਹਿੰਦਾ ਆਵਾਜ਼ ਮਾਰ ਲਓ। ਅਸੀਂ ਆਵਾਜ਼ ਮਾਰੀ ਕੱਲੀ, ਇੰਨੀ ਗੱਲ ਪਿੱਛੇ ਬਾਈ ਨੂੰ ਲਾਂਭਾ ਦੇਣ ਲੱਗ ਪਏ, ਕਹਿੰਦਾ ਸਾਡਾ ਤੁਹਾਡਾ ਬੰਦਾ ਆਵਾਜ਼ਾਂ ਮਾਰੀ ਨਾ ਗਾਹਕਾਂ ਨੂੰ। ਉਹ ਕਹਿੰਦਾ ਸਾਡਾ ਸੌਦਾ ਹੋਇਆ ਪਿਆ। ਇੰਨੀ ਗੱਲ 'ਚ ਬਾਈ ਨੇ ਮੈਨੂੰ ਉੱਥੇ ਬੁਲਾ ਖੜੇ ਕੋਲੇ, ਉੱਥੇ ਦੀ ਗੱਲ ਕਰੀ ਨੇ, ਇਹਨੇ ਨੂੰ ਲਾਲੀ ਨੇ ਕੱਢ ਕੇ ਫੈਰ ਮਾਰਤਾ ਨਾ। ਲਾਲੀ ਕਾਰ ਰਾਜੂ ਨਾਗਪਾਲ ਦੀ ਸ਼ਹਿ ਸਾਰੀ ਇਹਨੂੰ ਜੀ।
ਯਾਰ ਤੇਰਾ ਬਿਆਨ ਲਿਖਾਓ ਕੋਈ ਨਹੀਂ।